ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭੈਣਾਂ ਦੇ ਸਕੇਲ ਤੇ ਸ਼ਬਦ ਸਿੱਖਾਂਗੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਉਚਾਰਿਆ ਹੋਇਆ ਦੋਹਰਾ, ਠੀਕਰ ਫੋਰ ਦਿਲੀਸ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀਕਰੀਆ ਕਰੀ ਨਾ ਕਿਨਹੂ ਆਨ। ਇਸ ਸ਼ਬਦ ਵਿੱਚ ਆਪਾਂ ਸਥਾਈ ਲਵਾਂਗੇ ਅਰਦਾਸ ਵਿੱਚੋਂ ਪੰਕਤੀ ਨੂੰ, ਤੇਗ ਬਹਾਦਰ ਸਿਮਰੀਐ ਘਰ ਨਉ ਨਿਧਾਵੈ ਧਾਏ, ਤੇ ਗਾਇਨ ਕਰਾਂਗੇ ਗੁਰੂ ਤੇਗ ਬਹਾਦਰ ਸਿਮਰੀਐ ਘਰ ਨਉ ਨਿਧਾਵੈ ਧਾਏ। ਤੇ ਸਿੱਖਾਂਗੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਅੱਜ ਪਹਿਲੇ ਕੜੀ ਨੂੰ ਆਪਾਂ ਸਾ ਮੰਨਾਂਗੇ, ਕਿਉਂਕਿ ਤਾਰ ਸਪਤਕ ਵਿੱਚ ਸ਼ਬਦ ਦਾ ਚਲਣ ਬਿਲਕੁਲ ਨਹੀਂ ਹੈ। ਕੇਵਲ ਪੰਜ ਸਵਰਾਂ ਦੇ ਵਿੱਚ ਹੀ ਇਸ ਸ਼ਬਦ ਨੇ ਗਾਇਨ ਕੀਤਾ ਜਾਣਾ ਹੈ ਅਤੇ ਆਪ ਜੀ ਜਿਹੜੇ ਜਿਹੜੇ ਸਵਰ ਲੱਗ ਰਹੇ ਹਨ ਉਹ ਦੇਖ ਹੀ ਰਹੇ ਹੋ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਤਾਏ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਤਾਏ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ। ਠੀਕਰ ਫੋਰ ਦਿਲੇਸ ਸਿਰ, ਠੀਕਰ ਫੋਰ ਦਿਲੇਸ ਸਿਰ, ਵਾਹਿਗੁਰੂ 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 ਵਾਹਿਗੁਰੂ। ਠੀਕਰ ਫੋਰ ਦਿਲੇਸ ਸਿਰ, ਠੀਕਰ ਫੋਰ ਦਿਲੇਸ ਸਿਰ, ਪ੍ਰਭ ਪੁਰ ਕੀਆ ਪਿਆਨ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ। ਤੇ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਤਾਏ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ, ਘਰ ਨੌ ਨਿਧ ਆਵੈ ਤਾਏ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ।
ਠੀਕਰਿ ਫੋਰਿ ਦਿਲੀਸ ਸਿਰਿ, ਠੀਕਰਿ ਫੋਰਿ ਦਿਲੀਸ ਸਿਰਿ। ਵਾਹਿਗੁਰੂ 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 ਵਾਹਿਗੁਰੂ। ਠੀਕਰਿ ਫੋਰਿ ਦਿਲੀਸ ਸਿਰਿ, ਠੀਕਰਿ ਫੋਰਿ ਦਿਲੀਸ ਸਿਰਿ। ਪ੍ਰਭ ਪੁਰ ਕੀਆ ਪਇਆਨ, ਗੁਰੂ Teg Bahadur Simriye. ਪ੍ਰਭ ਪੁਰ ਕੀਆ ਪਇਆਨ, ਗੁਰੂ Teg Bahadur Simriye, ਗੁਰੂ Teg Bahadur Simriye. ਘਰ ਨੌ ਨਿਧਿ ਆਵੈ ਧਾਇ, ਗੁਰੂ Teg Bahadur Simriye, ਗੁਰੂ Teg Bahadur Simriye, ਗੁਰੂ Teg Bahadur Simriye, ਗੁਰੂ Teg Bahadur Simriye.
ਤੇ ਇਸੇ ਉਮੀਦ ਦੇ ਨਾਲ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।